ਧੰਨਵਾਦ ਜੀ, ਧੰਨਵਾਦ।
ਜੋ ਬੋਲੇ ਸੋ ਨਿਹਾਲ।
ਤੀਜੀ ਗੱਲ ਰਹਿ ਗਈ ਆ ਬਸ, ਜ਼ਿਆਦਾ ਲੰਮੀ ਨਹੀਂ, ਦੋ ਮਿੰਟ ਰੁਕ ਜਾਓ ਬਸ।
ਬੇਨਤੀ ਕਰਾਂਗੇ, ਜੇ ਕਿਸੇ ਵੀਰ ਨੇ ਆਪਣੇ ਵਿਚਾਰ ਦੇਣੇ ਹੋਣ ਤੇ ਇੱਥੇ ਆਵੇ, ਕੋਈ ਵੀ ਭਰਾ ਆਵੇ, ਜਿਹਦੇ ਵਿੱਚ ਕੋਈ ਵੀ ਵਲਵਲਾ ਹੋਵੇ ਕਿਸੇ ਮਨ ਦਾ, ਤੇ ਉਹ ਆਪਣੇ ਵਿਚਾਰ ਆਣ ਕੇ ਦੇਵੇ। ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਗਰਾਮ ਸ਼ੁਰੂ ਕਰੀਏ। ਤੁਸੀਂ ਸਾਰੇ ਸਿਆਣੇ ਹੋ, ਸਾਰਿਆਂ ਦੀ ਸਲਾਹ ਦੇ ਨਾਲ, ਇਹ ਕਿਸੇ ਇੱਕ ਬੰਦੇ ਦਾ ਥੋਪਿਆ ਹੋਇਆ ਕੋਈ ਉਮੀਦਵਾਰ ਨਹੀਂ ਆਪਾਂ ਦੇਣਾ ਕਿ ਕਿਸੇ ਇੱਕ ਨੇ ਕਹਿਤਾ। ਤੁਹਾਡੇ ਨਾਲ ਆਪਣੇ ਚੇਅਰਮੈਨ ਸਾਹਿਬ ਗੁਰਮਹਾਵੀਰ ਸਿੰਘ ਜੀ ਵਿਚਾਰ ਵਟਾਂਦਰਾ ਕਰਨਗੇ। ਸਾਰੇ ਭਰਾ ਬਹਿ ਕੇ ਸੁਣੀਏ ਆਪਾਂ ਇੱਕ ਦੂਜੇ ਦੇ ਵਿਚਾਰ। ਜੇ ਕਿਸੇ ਭਰਾ ਨੇ ਜਿਹੜੇ ਵੀ ਵਿਚਾਰ ਦੇਣੇ ਆ, ਉਹ ਇੱਥੇ ਆਣ ਕੇ ਆਪਣੇ ਵਿਚਾਰ ਦੇਵੇ।
ਤੇ ਇਹ ਮਾਝੇ ਦਾ ਵੱਡਾ ਪਿੰਡ ਆ, ਸਭ ਤੋਂ ਵੱਡਾ ਘਾਣ ਜਿਹੜਾ ਵਾ ਲੋਕਤੰਤਰ ਦਾ, ਉਹ ਸਰਹਾਲੀ ਪਿੰਡ 'ਚ ਹੋਊਗਾ। ਲੋਕਤੰਤਰ ਦਾ ਗਲ ਘੁੱਟ ਦਿੱਤਾ ਜਾਊਗਾ। ਭਰਾਓ, ਇਹ ਤਰੀਕਾ ਗਲਤ ਆ, ਇਸ ਤਰੀਕੇ ਨੂੰ ਬਦਲਣਾ ਚਾਹੀਦਾ। ਜੇ ਗਾਂਹ ਪਿੱਛੇ ਹੋਇਆ ਵਾ ਤੇ ਗਾਂਹ ਹੀ ਆਪਾਂ ਇਹਨੂੰ ਬਦਲ ਕੇ ਤੁਰੀਏ, ਕਿਉਂਕਿ ਇਹਦੇ ਨਾਲ ਫਿਰ ਉਹ ਵੀ ਬੰਦਾ ਵਾਸੀਆਂ ਲੈਣ ਲੱਗ ਪੈਂਦਾ ਜਿਹੜਾ ਬਹੁਤ ਜ਼ਿਆਦਾ ਘਿਨਾਉਣੇ ਕੰਮ ਕਰਦਾ ਵੀ ਮੈਂ ਵੀ ਕੋਈ ਪੈਸੇ ਟਕੇ ਦੇ ਜ਼ੋਰ ਨਾਲ ਬਣ ਸਕਦਾ। ਲੋਕਤੰਤਰ ਬਹਾਲ ਹੋਵੇ, ਜਿੱਥੇ ਤੁਸੀਂ ਮੋਹਰਾਂ ਲਾ ਦਿਓ, ਉਹ ਬਣ ਕੇ ਆਉਣਾ ਚਾਹੀਦਾ। ਅਸੀਂ ਬੇਨਤੀ ਕਰਦੇ ਮੀਡੀਆ ਨੂੰ ਕਿ ਮੁੱਖ ਮੰਤਰੀ ਕਹਿੰਦਾ ਸੀ ਭਗਵੰਤ ਸਿੰਘ ਮਾਨ ਕਿ ਪਿੰਡਾਂ ਦੇ ਸਰਪੰਚ ਹੋਣਗੇ, ਤੇ ਅੱਜ ਹੁਣ ਉਹ ਕੋਸ਼ਿਸ਼ ਕਰਨ ਡਿਆ ਕਿ ਅਸੀਂ ਆਪਦੇ ਸਰਪੰਚ ਬਣਾ ਲਈਏ। ਚੋਰ ਮੋਰੀਆਂ ਵਾਲੇ ਕੰਮ ਬਹੁਤ ਗਲਤ ਆ। ਬਿਲਕੁਲ ਇਤਿਹਾਸਕ ਪਿੰਡ ਸਰਹਾਲੀ ਕਲਾਂ ਮਾਝੇ ਦਾ ਬਹੁਤ ਵੱਡਾ ਪਿੰਡ ਆ, ਇਹਦੀ ਚੋਣ ਨਿਰਪੱਖ ਹੋਣੀ ਚਾਹੀਦੀ ਆ। ਇੱਕ ਇੱਕ ਬੰਦੇ ਨੂੰ ਉਹਦੀ ਵੋਟ ਮੋਹਰ ਲਾਉਣ ਦਾ ਅਧਿਕਾਰ ਦਿੱਤਾ ਜਾਣਾ ਚਾਹੀਦਾ। ਜਿਹੜਾ ਕੋਈ ਮੈਦਾਨ ਦੇ ਵਿੱਚ ਜਿੱਤ ਕੇ ਆ ਜੇ, ਉਹਨੂੰ ਪੰਜ ਸਾਲ ਦੀ ਸੇਵਾ ਮਿਲ ਜੇ। ਜੇ ਕਾਗਜ਼ ਪਾੜੇ ਤੇ ਅੱਗੇ ਇੱਕ ਦੋ ਐਮਐਲਏ ਨੇ ਪਾੜ ਕੇ ਵੇਖ ਲਿਆ, ਉਹਨਾਂ ਨੂੰ ਦੁਬਾਰਾ ਲੋਕਾਂ ਨੇ ਨਹੀਂ ਚੁਣਿਆ। ਸਾਡੇ ਪਿੰਡ ਨੇ ਸਮਰਥਨ ਕੀਤਾ ਸੀ, ਆਮ ਆਦਮੀ ਪਾਰਟੀ ਇੱਥੋਂ ਬਹੁਤ ਵੱਡੀ ਲੀਡ ਲੈ ਕੇ ਬਦਲਾਅ ਦੇ ਨਾਂ ਤੇ ਗਈ ਸੀ, ਪਰ ਅੱਜ ਜਿਹੜਾ ਕੰਮ ਸਾਡੇ ਸਾਨੂੰ ਸਮਝ ਆ ਰਿਹਾ ਕਿ ਹੋਣਾ ਆ, ਉਹ ਕੰਮ ਬਿਲਕੁਲ ਗਲਤ ਆ, ਸਾਡੇ ਤੇ ਥੋਪਿਆ ਨਾ ਜਾਵੇ। ਬਾਬੇ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਦਾ ਪਿੰਡ ਅੱਜ ਨੇ ਸੰਘਰਸ਼ ਲੜਦਿਆਂ ਕੈਨੇਡਾ ਤੱਕ ਜਾ ਕੇ ਯੁੱਧ ਲੜਿਆ। ਸਾਡੇ ਪਿੰਡ ਦੇ ਵਿੱਚ ਹੀ ਇਹੋ ਜਿਹਾ ਉਹਦੇ ਏਡੇ ਵੱਡੇ ਬਾਬੇ ਦੇ ਪਿੰਡ ਦੇ ਵਿੱਚ ਹੀ ਲੋਕਤੰਤਰ ਦਾ ਘਾਣ ਹੋ ਜੇ, ਜਿਹਨੇ ਲੋਕਤੰਤਰ ਦੇ ਲਈ ਕੁਰਬਾਨੀਆਂ ਕੀਤੀਆਂ। ਬੜੀ ਵੱਡੀ ਮਾੜੀ ਗੱਲ ਆ, ਸ਼ਰਮਨਾਕ ਗੱਲ ਆ। ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਵਾ ਕਿ ਦੁਬਾਰਾ ਵੀ ਸਟੇਜ ਤੇ ਆਉਣਾ, ਲੋਕਾਂ ਦੇ ਸਾਹਮਣੇ ਚੰਗੀਆਂ ਗੱਲਾਂ ਕੀਤੀਆਂ ਤੇ ਹੁਣ ਚੰਗੇ ਕੰਮ ਵੀ ਕਰੇ। ਅਫਸਰਸ਼ਾਹੀ ਨੂੰ ਕਵੇ ਕਿ ਇਹਨਾਂ ਨੂੰ ਸਾਰਿਆਂ ਨੂੰ ਚੋਣ ਲੜਨ ਦੇ ਜਿਹੜਾ ਵਾ ਉਹ ਪਰਪੱਕ ਕੀਤਾ ਜਾਵੇ, ਇਹ ਆਣ ਕੇ ਆਪਣਾ ਵੋਟ ਦਾ ਅਧਿਕਾਰ ਲੈਣ, ਜਿਹੜਾ ਚੁਣਿਆ ਜਾਵੇ ਉਹ ਪੰਜ ਸਾਲ ਸੇਵਾ ਕਰੇ। ਸਾਡੀ ਜਿਹੜਾ ਇਹ ਇੱਕ ਸਤੰਭ ਆ ਲੋਕਤੰਤਰ ਦਾ ਮੀਡੀਆ, ਇਹਨੂੰ ਬੇਨਤੀ ਆ ਕਿ ਸਾਡੀਆਂ ਗੱਲਾਂ ਜਿਹੜੀਆਂ ਸਰਕਾਰ ਤੱਕ ਪਹੁੰਚਦੀਆਂ ਕਰਨ। ਅੱਜ ਮੈਂ ਬੀਡੀਓ ਨੂੰ ਫੋਨ ਕਰਦਾ ਹਾਂ, ਬੀਡੀਓ ਪਤਾ ਨਹੀਂ ਕਿਹੜੀ ਮੀਟਿੰਗ ਦੇ ਵਿੱਚ ਰੁਲਿਆ ਫਿਰਦਾ, ਗਾੜੀਓਂ ਨਾ ਤੇ ਆਵਾਜ਼ ਦਿੰਦਾ ਨਾ ਸੁਣਦਾ ਆ ਉਹ। ਹੁਣ ਮੈਂ ਉਹਦੇ ਤੋਂ ਕਾਗਜ਼ ਪੱਤਰ ਜਿਹੜੇ ਉਹ ਆਰਓ ਤੋਂ ਲਿਆ ਕੇ ਲਿਸਟਾਂ ਦਾ ਉੱਥੋਂ ਲੈ ਕੇ ਆਇਆ ਵਾਂ। ਖਰਾਬੀਆਂ ਕਰਨ ਡਏ ਆ। ਸਾਨੂੰ ਨਹੀਂ ਏਦਾਂ ਕਰਨਾ ਚਾਹੀਦਾ। ਜਿੰਨਾ ਹੀ ਲੋਕਤੰਤਰ ਦੇ ਵਿੱਚ ਲੋਕਾਂ ਤੋਂ ਜਾ ਕੇ ਸਮਰਥਨ ਮੰਗਣਾ, ਓਨਾ ਸਾਨੂੰ ਦਫ਼ਤਰਾਂ ਨਾਲ ਘੁਲਣਾ ਪੈਣ ਡਿਆ। ਮਾਲਕ ਕਿਰਪਾ ਕਰਨਗੇ, ਹਰ ਮੈਦਾਨ ਪਹਿਲਾਂ ਵੀ ਫਤਿਹ ਹੋਇਆ, ਇਹ ਵੀ ਮੈਦਾਨ ਫਤਿਹ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਸਮਰਥਨ ਚਾਹੀਦਾ, ਤੁਸੀਂ ਜਿੱਦਾਂ ਕਿਹਾ ਉਸੇ ਤਰ੍ਹਾਂ ਹੀ ਕਾਗਜ਼ ਭਰਾਂਗੇ। ਮੈਂ ਆਪਣੇ ਕਾਗਜ਼ ਜਿਹੜੇ ਉਹ ਰੱਖਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਤੁਹਾਡਾ ਐਤਕੀ ਹੁਕਮ ਆ ਕਿ ਤੂੰ ਆਓ ਸਾਰੇ ਰਲ ਕੇ ਲੜੋ, ਤੇ ਮੈਂ ਭਰ ਕੇ ਤੇ ਆਪਣੇ ਕਾਗਜ਼ ਜਿਹੜੇ ਬਹਾਲ ਕਰੂੰਗਾ। ਤੁਸੀਂ ਸਾਰੇ ਨਾਲ ਰਲ ਕੇ ਮੇਰੇ ਇੱਕ ਇੱਕ ਕਦਮ ਅੱਗੇ ਵਧੋ, ਆਪਾਂ ਸਿਰੇ ਤੱਕ ਜਾਵਾਂਗੇ। ਬਹੁਤ ਬੇਨਤੀਆਂ ਕੀਤੀਆਂ ਤੁਹਾਨੂੰ, ਜੇ ਕੋਈ ਗੱਲ ਵੱਧ ਘੱਟ ਨਿਕਲ ਗਈ ਹੋਵੇ ਤੇ ਮੈਨੂੰ ਮਾਫੀ ਦੇ ਦਿਓ, ਖਿਮਾ ਦਾ ਜਾਚਕ ਆ। ਜੇ ਕਿਸੇ ਹੋਰ ਵੀਰ ਨੇ ਵਿਚਾਰ ਰੱਖਣਾ ਮੇਰੇ ਕੋਲ ਆ ਜੇ, ਗੱਲ ਦੱਸ ਦੇ।
ਇਸ ਪਿੰਡ ਦੇ ਵਿੱਚ ਵੀ ਪਿਛਲੇ ਪੰਦਰਾਂ ਤੋਂ ਵੀਹ ਸਾਲ ਦੌਰਾਨ ਨਸ਼ੇ ਨਾਲ ਪੈਂਤੀ ਨੌਜਵਾਨਾਂ ਦੀ ਮੌਤ ਹੋਈ ਹੈ।
ਬਿਲਕੁਲ।
ਤੁਸੀਂ ਦੱਸੋ ਵੀ ਤੁਹਾਡੀ ਨਸ਼ੇ ਦੇ ਖਿਲਾਫ ਲਾਮਬੰਦੀ ਕਿਸ ਤਰ੍ਹਾਂ ਦੀ ਰਹੇਗੀ?
ਅਸੀਂ ਭਾਜੀ ਵੇਖੋ ਅੱਜ ਨਹੀਂ ਤੁਹਾਡੇ ਨਾਲ ਇਹ ਗੱਲ ਕਰਦੇ, ਮੈਂ ਬਹੁਤ ਸਮੇਂ ਤੋਂ ਤਕਰੀਬਨ ਹਰ ਘਰ ਦੇ ਵਿੱਚ ਵੀ, ਪੱਟੀ ਦੇ ਵਿੱਚ ਵੀ, ਪੱਟੀ ਹਲਕੇ ਦੇ ਵਿੱਚ ਵੀ, ਖਡੂਰ ਸਾਹਿਬ ਵੀ, ਮੈਂ ਆਪਣੇ ਵੱਲੋਂ ਨਸ਼ੇ ਦੇ ਖਿਲਾਫ ਬਹੁਤ ਮੁਹਿੰਮ ਚਲਾਈ। ਮੈਂ ਖਡੂਰ ਸਾਹਿਬ ਹਲਕਾ ਇੰਚਾਰਜ ਹਾਂ। ਮੈਂ ਉੱਥੇ ਨਿੰਮ ਵਾਲੀ ਘਾਟੀ ਸਭ ਤੋਂ ਜ਼ਿਆਦਾ ਨਸ਼ਾ ਸੀ ਗੋਇੰਦਵਾਲ ਦੇ ਵਿੱਚ। ਨਿੰਮ ਵਾਲੀ ਘਾਟੀ ਦੇ ਵਿੱਚ ਅਫਸਰ ਡੀਸੀ ਸਾਹਿਬ ਨਾਲ ਲੈ ਕੇ ਗਿਆ। ਧੂੰਦਾ ਪਿੰਡ, ਭੈਲ ਪਿੰਡ ਜਾ ਕੇ ਮੈਂ ਸਮੁੱਚੀਆਂ ਮੀਟਿੰਗਾਂ ਕਰ ਕਰਕੇ ਲੋਕਾਂ ਦੇ ਨਾਲ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਇਹ ਨਸ਼ਾ ਜਿਹੜਾ ਇਹ ਖਤਮ ਹੋਵੇ। ਪਰ ਭਾਜੀ ਉਹ ਐਫਰਟ ਕਰਨ ਦੇ ਬਾਵਜੂਦ ਵੀ ਕਾਮਯਾਬੀ ਜਿਹੜੀ ਆ, ਮੈਂ ਮੁਨਕਰ ਨਹੀਂ ਹੁੰਦਾ ਕਿ ਉਹ ਕਾਮਯਾਬੀ ਮੈਨੂੰ ਮਿਲੀ ਆ, ਮੈਂ ਉਹਦੇ 'ਚ ਵੀ ਫੇਲ ਹੋਇਆ। ਅੱਗੇ ਵੀ ਮੈਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ, ਮੈਨੂੰ ਕਦੀ ਵੀ ਸ਼ਕਤੀ ਮਿਲੀ ਤੇ ਮੈਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੂੰਗਾ। ਮੈਂ ਆਪਣੇ ਪਿੰਡ ਦੇ ਵਿੱਚ ਵੀ ਕੋਸ਼ਿਸ਼ ਕਰੂੰਗਾ ਨੌਜਵਾਨਾਂ ਨੂੰ ਸਮਝਾਉਣ ਦੀ, ਦਾਖਲ ਕਰਾਉਣ ਦੀ। ਕਿੰਨਾ ਸਮਝਦੇ ਇਹ ਤੇ ਸਮੇਂ ਦੇ ਉੱਤੇ ਆ, ਪਰ ਇਹਦੇ ਲਈ ਜ਼ਿਆਦਾ ਸਰਕਾਰਾਂ ਨੂੰ ਐਫਰਟ ਕਰਨਾ ਚਾਹੀਦਾ। ਇਹ ਬਹੁਤ ਵੱਡਾ ਦੁਖਾਂਤ ਆ ਸਾਡਾ ਇਸ ਵੇਲੇ, ਜਿਹਦੇ ਨਾਲ ਸਾਡੇ ਬੱਚੇ
ਇਕੱਠ ਕੀਤਾ ਹੈ, ਕੀ ਕਹਿਣਾ ਚਾਹੋਗੇ?
ਇਹ ਨਾ ਜਿਹੜੀ ਸਭ ਤੋਂ ਛੋਟੀ ਜਿਹੜੀ ਇੱਕ ਕਮੇਟੀ ਦੇ ਰੂਪ ਦੇ ਵਿੱਚ ਪੰਚਾਇਤ ਹੁੰਦੀ ਆ, ਜਿਹੜਾ ਪਿੰਡ ਦਾ ਸਾਰਾ ਸਮੁੱਚਾ ਪ੍ਰਬੰਧ ਚਲਾਉਂਦੀ ਆ, ਉਹਦੀ ਇਲੈਕਸ਼ਨ ਦਾ ਬਿਗਲ ਵੱਜਾ।
ਸਾਡੀ ਜਿਹੜੀ ਪਾਰਟੀ ਆ ਪਿੰਡ ਦੀ, ਇਹ ਬਹੁਤ ਸਮੇਂ ਤੋਂ ਸਾਰੇ ਵੀਰ ਇਕੱਤਰ ਹੋ ਕੇ, ਇਹ ਇਕੱਠੇ ਹੋ ਕੇ ਚੋਣ ਲੜਦੇ ਆਏ ਆ। ਹਰ ਵਾਰ ਚੋਣ ਲੜਨ ਤੋਂ ਪਹਿਲਾਂ ਹੀ ਆਪਣੇ ਭਰਾਵਾਂ ਦੇ ਵਿੱਚ ਆ ਕੇ ਬਹਿ ਕੇ ਉਹਨਾਂ ਦੇ ਕੋਲੋਂ ਪੁੱਛਦੇ ਆ ਵੀ ਕੀ ਕਰਨਾ ਹੈ ਅੱਗੇ। ਉਸ ਇਵਜ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਆ, ਉਹਨਾਂ ਨੇ ਕਿਹਾ ਕਿ ਆਪਣੀ ਜਿਹੜੀ ਪਾਰਟੀ ਆ ਇਹ ਚੋਣ ਲੜੇ। ਕੁਝ ਪਿੰਡ ਦੇ ਹਾਲਾਤਾਂ ਦੇ ਕਰਕੇ ਕਿਹਾ, ਉਹਦਾ ਕਰਕੇ ਅਸੀਂ ਸਮੁੱਚਿਆਂ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਇਹ ਜਿਹੜੀ ਇਲੈਕਸ਼ਨ ਆ ਇਹਨੂੰ ਲੜਾਂਗੇ। ਸਾਨੂੰ ਜਿਹੜਾ ਵਾ ਕੁਛ ਕਾਗਜ਼ਾਂ ਪੱਤਰਾਂ ਤੋਂ ਪ੍ਰਸ਼ਾਸਨ ਵੱਲੋਂ ਖਰਾਬ ਕੀਤਾ ਜਾ ਰਿਹਾ। ਸਾਡਾ ਭਗਵੰਤ ਮਾਨ ਨੂੰ ਬੇਨਤੀ ਆ ਕਿ ਤੁਸੀਂ ਜਦੋਂ ਪਹਿਲਾਂ ਦੂਜੀਆਂ ਪਾਰਟੀਆਂ ਘਾਣ ਕਰਦੀਆਂ ਸੀ, ਤੁਸੀਂ ਸਟੇਜਾਂ ਤੇ ਖਲੋ ਖਲੋ ਕੇ ਬੋਲਦੇ ਸੀ ਕਿ ਇਹ ਗਲਤ ਕਰ ਰਹੇ ਆ, ਇਹ ਲੋਕਤੰਤਰ ਦਾ ਗਲ ਘੁੱਟਦੇ ਆ। ਤੁਸੀਂ ਵੀ ਅੱਜ ਇਹਨਾਂ ਦੀ ਪਿਰਤ ਤੇ ਚੱਲ ਰਹੇ ਜੇ, ਬਦਲਾਅ ਦੇ ਨਾਂ ਤੇ ਤੁਸੀਂ ਆਏ ਹੋ, ਚੰਗੇ ਕੰਮ ਕਰਨ ਦੇ ਨਾਂ ਤੇ ਆਏ ਹੋ। ਇਹੋ ਜਿਹੀ ਸਾਨੂੰ ਮੁਸ਼ਕਲ ਪੇਸ਼ ਨਾ ਆਵੇ, ਸਾਨੂੰ ਕਾਗਜ਼ ਪੱਤਰ ਦਿੱਤੇ ਜਾਣ। ਪਿੰਡ ਜਿਹਦੇ ਤੇ ਮੋਹਰ ਲਾਊ ਉਹ ਬੰਦਾ ਜਿਹੜਾ ਚੁਣ ਕੇ ਆਉਣਾ ਚਾਹੀਦਾ, ਕਿਉਂਕਿ ਪਿੰਡ ਚਾਹੁੰਦਾ ਹੋਵੇ, ਤੁਸੀਂ ਕਿਹਾ ਪਿੰਡ ਦਾ ਸਰਪੰਚ ਹੋਣਾ ਚਾਹੀਦਾ, ਪਰ ਅੱਜ ਇਹ ਦੋਗਲਾਪਨ ਕਿਉਂ? ਇਹ ਅਫਸਰ ਕਿਉਂ ਨਹੀਂ ਬਹਿ ਰਹੇ ਦਫ਼ਤਰਾਂ ਦੇ ਵਿੱਚ? ਇਹ ਕਿਉਂ ਨਹੀਂ ਤਾਲਮੇਲ ਬਿਠਾ ਕੇ ਚੁੱਲ੍ਹਾ ਟੈਕਸ ਨੋ ਡਿਊ ਦੇ ਰਹੇ? ਇਹ ਜਿਹੜੇ ਆਰ ਓ ਤੁਹਾਡੇ ਕਿਉਂ ਨਹੀਂ ਤਾਲਮੇਲ ਕਰ ਰਹੇ? ਇਹਨਾਂ ਸਾਰਿਆਂ ਨੂੰ ਜਿਹੜਾ ਪ੍ਰਸ਼ਾਸਨ ਨੂੰ ਚੁਸਤ ਦਰੁਸਤ ਕਰੋ, ਲੋਕਾਂ ਨੂੰ ਉੱਥੇ ਖਬਣਾ ਧਰਨੇ ਲਾਉਣੇ ਨਾ ਪੈਣ ਤੇ ਤੁਹਾਡੇ ਕਹੇ ਹੋਏ ਬੋਲ ਜਿਹੜੇ ਉਹ ਪੁਗਾਏ ਜਾਣ। ਇਸ ਤਰੀਕੇ ਨਾਲ ਤੁਸੀਂ ਕੰਮ ਕਰੋ ਜਿਹਦੇ ਨਾਲ ਪਿੰਡਾਂ ਦੇ ਜਿਹੜੇ ਨੁਮਾਇੰਦੇ ਉਹਨਾਂ ਦੇ ਮੁਤਾਬਕ ਚੁਣ ਕੇ ਆ ਜਾਣ, ਤੁਹਾਡੇ ਵੱਲੋਂ ਸਰੋਪਿਆਂ ਵਾਲੇ ਨਾ ਆਉਣ। ਵੱਡੇ ਪਿੰਡ ਆ, ਇਤਿਹਾਸਕ ਪਿੰਡ ਆ, ਬਾਬੇ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਦਾ ਪਿੰਡ ਆ, ਬਾਬੇ ਤਾਰਾ ਸਿੰਘ ਦਾ ਪਿੰਡ ਆ। ਇਸ ਪਿੰਡ ਦੇ ਵਿੱਚ, ਵੱਡੇ ਪਿੰਡ ਦੇ ਵਿੱਚ ਚੋਣ ਹੋਣੀ ਚਾਹੀਦੀ, ਇਲੈਕਸ਼ਨ ਹੋਣੀ ਚਾਹੀਦੀ, ਫਿਰ ਜਿਹੜੇ ਲੋਕ ਆਪਣੀ ਮਰਜ਼ੀ ਕਰ ਸਕਣ। ਇਹਨੂੰ ਜਿਹੜਾ ਵਾ ਉਹਨਾਂ ਨੂੰ ਇਹ ਪੁਖਤਾ ਕਰਨਾ ਚਾਹੀਦਾ ਵਾ ਕਿ ਸਾਰੇ ਡਾਕੂਮੈਂਟ ਲੈ ਕੇ ਸਾਰੇ ਉਮੀਦਵਾਰ ਸਹੀ ਸਲਾਮਤ ਪਿੰਡ ਦੇ ਵਿੱਚ ਆਣ ਕੇ ਲੋਕਾਂ ਤੋਂ ਵੋਟ ਮੰਗਣ, ਸਮਰਥਨ ਮੰਗਣ, ਜਿਹਨੂੰ ਮਿਲੇ ਉਹ ਅੱਗੇ ਆਣ ਕੇ ਪੰਜ ਸਾਲ ਸੇਵਾ ਕਰ ਸਕੇ।
ਚੇਅਰਮੈਨ।
ਅੱਜ ਤੁਸੀਂ ਆਪਣੇ ਪਿੰਡ ਦੇ ਵਿੱਚ ਇਕੱਠ ਕੀਤਾ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਅਸੀਂ ਆਪਣੇ ਨਗਰ ਦੇ ਵਿੱਚ ਅੱਜ ਪਹਿਲੀ ਪਲੇਠੀ ਮੀਟਿੰਗ, ਇੱਕ ਮੀਟਿੰਗ ਦੇ ਰੂਪ ਦੇ ਵਿੱਚ ਇਹ ਇਕੱਤਰ ਕੀਤੇ ਸਾਰੀ ਸਾਧ ਸੰਗਤ ਨੂੰ, ਇਹਨਾਂ ਨੂੰ ਅਪੀਲ ਕਰਨ ਵਾਸਤੇ ਜੀ ਅੱਜ ਇੱਥੇ ਇਕੱਤਰ ਹੋਏ ਹਾਂ। ਸਾਰਿਆਂ ਨੂੰ ਅਪੀਲ ਕੀਤੀ ਕਿ ਜਿਹੜੀ ਵੋਟ ਪਾਉਣੀ ਆ ਉਹ ਸੋਚ ਸਮਝ ਕੇ ਪਾਇਓ, ਕਿਹੜੇ ਬੰਦੇ ਕਿਹੜੇ ਕੰਮ ਕਰਦੇ ਆ, ਉਹਨਾਂ ਕੰਮਾਂ ਨੂੰ ਜ਼ਰੂਰ ਚਿਤਾਰਿਓ। ਇਹਨਾਂ ਅਪੀਲਾਂ ਦੇ ਨਾਲ ਅਸੀਂ ਅੱਜ ਨਗਰ ਨਿਵਾਸੀਆਂ ਦੇ ਮੁਖਾਤਬ ਹੋਏ ਆ। ਇਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਇਹ ਜਿਹੜੀ ਵੋਟ ਆ, ਵੋਟ ਦਾ ਇਸਤੇਮਾਲ ਜ਼ਰੂਰ ਕਰਿਓ।
ਪਿੰਡ ਵਾਸੀਆਂ ਵੱਲੋਂ ਕਿ- ਕਿਸ ਨਾਮ ਤੇ ਮੋਹਰ ਲਾਈ ਗਈ ਹੈ ਜੀ ਸਰਪੰਚੀ ਦੀ?
ਪਿੰਡ ਵਾਸੀਆਂ ਨੂੰ ਅਸੀਂ ਅੱਜ ਸਾਰਿਆਂ ਦੀ ਜਿਹੜੀ ਸਹਿਮਤੀ ਬਣੀ ਆ ਉਹ ਗੁਰਮਹਾਵੀਰ ਸਿੰਘ ਸੰਧੂ ਦੇ ਨਾਂ ਤੇ ਹੋਈ ਆ, ਸਾਬਕਾ ਚੇਅਰਮੈਨ ਪੰਜ ਪੰਜਾਬ, ਉਹ ਉਹਨਾਂ ਦੇ ਨਾਂ ਦੇ ਉੱਤੇ ਸਹਿਮਤੀ ਬਣੀ ਆ ਤੇ ਉਹੀ ਇਹ ਜਿਹੜੀ ਚੋਣ ਮੁਹਿੰਮ ਆ ਅੱਗੇ ਲੈ ਕੇ ਜਾਣਗੇ।